ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜੋ ਦਿੱਲੀ ਦਾ ਸੱਦਾ ਦਿੱਤਾ ਹੋਇਆ ਸੀ 13 ਤਰੀਕ ਦਾ, ਅੱਜ 12 ਤਰੀਕ ਹੋ ਚੁੱਕੀ ਆ। ਤੇ ਦੇਖ ਸਕਦੇ ਹੋ ਜਿਹੜਾ ਟਰਾਲੀਆਂ ਪਹੁੰਚ ਚੁੱਕੀਆਂ, ਜਿਹੜੀਆਂ ਮਹਿਲਾ ਚੌਂਕ ਸੰਗਰੂਰ ਤੋਂ ਅੱਗੇ ਦਾਣਾ ਮੰਡੀ ਦੇ ਵਿੱਚ ਰੁਕੇ ਹੋਏ ਆ। ਅੱਜ ਇੱਥੋਂ ਚਾਲੇ ਪਾ ਦੇਣੇ ਆ ਖਨੌਰੀ ਵੱਲ ਨੂੰ। ਇੱਧਰ ਤੱਕ ਖੜੀਆਂ, ਦੂਰ ਤੱਕ ਟਰਾਲੀਆਂ, ਦਾਣਾ ਮੰਡੀ ਪੂਰੀ ਭਰੀ ਖੜੀ ਆ ਇਹ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਟਰਾਲੀਆਂ ਨੇ ਉਹ ਦਾਣਾ ਮੰਡੀ ਦੇ ਵਿੱਚ ਖੜੀਆਂ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਵੀਰੋ, ਅੱਗੇ ਦਾ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਨਾਲ ਦੀ ਨਾਲ। ਜਿਹੜੀਆਂ ਨੇ ਇਹ ਹੁਣ ਮਹਿਲਾ ਚੌਂਕ ਦਾਣਾ ਮੰਡੀ ਦੇ ਵਿੱਚ ਖੜੇ ਆ ਆਪਾਂ ਇਸ ਟਾਈਮ। ਇਸ ਤੋਂ ਬਾਅਦ ਖਨੌਰੀ, ਪਾਤੜਾਂ ਖਨੌਰੀ ਵਾਲੀ ਸਾਈਡ ਨੂੰ ਜਾਵਾਂਗੇ। ਹੋ ਸਕਦਾ ਸਵੇਰੇ ਤੁਰ ਗਏ ਜਾਂ ਅੱਜ ਸ਼ਾਮ ਨੂੰ। ਸਵੇਰੇ 13 ਤਰੀਕ ਆ, ਮੈਨੂੰ ਲੱਗਦਾ ਸਵੇਰੇ 13 ਤਰੀਕ ਨੂੰ ਤੁਰਾਂਗੇ। ਤੇ ਜਿੰਨਾ ਵੀ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਜਿਹੜੇ ਵੀਰਾਂ ਦੇ ਪਿੱਛੇ ਆ ਜਾਂ ਕੋਈ ਤੁਰੇ ਨਹੀਂ ਗਏ, ਉਹ ਤੁਰ ਪੋ ਜਿਹੜੇ ਨੇ ਵੀ ਆ। ਆਪਾਂ ਜੋ ਚੱਲ ਵੜੀਏ ਕੱਲ੍ਹ ਨੂੰ। ਤੇ ਪੂਰੀ ਦਾਣਾ ਮੰਡੀ ਭਰੀ ਹੋਈ ਆ ਇਹ। ਮਹਿਲਾ ਚੌਂਕ ਦਾਣਾ ਮੰਡੀ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਜੋ ਦਿੱਲੀ ਦਾ ਸੱਦਾ ਦਿੱਤਾ ਹੋਇਆ ਸੀਗਾ, ਉਸ ਦੇ ਸਬੰਧ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਮਹਿਲਾ ਚੌਂਕ ਦਾਣਾ ਮੰਡੀ ਦੇ ਵਿੱਚ। ਤੇ ਆਪਾਂ ਪਾਤੜਾਂ ਖਨੌਰੀ ਵਾਲੀ ਸਾਈਡ ਨੂੰ ਅੱਜ ਜਾਣਾ ਗਾ, ਰਵਾਨਾ ਹੋ ਜਾਵਾਂਗੇ। ਤੇ ਕੱਲ੍ਹ ਨੂੰ ਆਪਾਂ ਪਾਤੜਾਂ ਵਾਲੀ ਸਾਈਡ ਤੇ ਪਹੁੰਚ ਜਾਵਾਂਗੇ, ਬੈਰੀਕੇਡ ਲੱਗਿਆ ਜਿੱਥੇ, ਉੱਥੇ ਪਹੁੰਚ ਜਾਵਾਂਗੇ। ਉਸ ਤੋਂ ਬਾਅਦ ਦੀ ਰਣਨੀਤੀ ਜਾ ਕੇ ਦੇਖਦੇ ਹਾਂ ਕੀ ਬਣਦੀ ਆ ਅੱਗੇ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਦੇਖ ਸਕਦੇ ਹੋ ਟਰੈਕਟਰ, ਪੂਰੀ ਮੰਡੀ ਜਿਹੜੀ ਉਹ ਭਰੀ ਖੜੀ ਹੈ ਟਰੈਕਟਰਾਂ ਨਾਲ। ਇੱਧਰਲੀ ਸਾਈਡ ਵੀ ਉਹ ਦੂਰ ਤੱਕ, ਇੱਧਰ ਉਹ ਸ਼ੈੱਡਾਂ ਦੇ ਵਿੱਚ ਸਾਰੀ ਜਿਹੜੀ ਇਹ ਮੰਡੀ ਭਰੀ ਖੜੀ ਆ। ਪਹੁੰਚੋ ਵੀਰੋ ਵੱਧ ਤੋਂ ਵੱਧ, ਜਿੰਨਾ ਰਹਿ ਗਏ ਹੋਰ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।